ਦੀ ਬੜੀ ਸਟਰੋਂਗ ਆ, ਮੰਨ ਲਓ ਕਰਮਾਂ ਵਾਲੀ ਦੁੱਧ ਤਾਂ ਬਾਰਾਂ ਤੇਰਾਂ ਕਿਲੋ ਦੇ ਦਊਗੀ ਬਾਈ, ਹਨਾ?
ਚਵਾਈ ਚੁਈ ਬਈ ਚੌਦਾਂ ਕਿਲੋ ਦੁੱਧ ਦੇਊਗੀ ਆਰਾਮ ਨਾਲ, ਇਹ ਖੁੱਲ ਕੇ ਚੌਦਾਂ ਖੁੱਲਾ
ਹੂੰ, ਦੇਣਾ ਚਾਹੀਦਾ, ਝੋਟੀ ਕਮਾਲ ਦੀ ਆ, ਅੰਗ ਉਂਗ ਬਹੁਤ ਚੰਗੇ ਲੱਗੇ ਹਨਾ।
ਚੌਦਾਂ ਲੀਟਰ ਝੋਟੀਆਂ ਉਹਦੇ ਨਾਲ ਤਾਂ ਕੀ ਕੀਤਾ।
ਹੂੰ, ਆ ਦੰਦਾਂ 'ਚ ਹੀ ਆ।
ਦੰਦਾਂ ਇਹ ਝੋਟੀ ਜਵਾਨ ਨਹੀਂ ਗੀ ਬਈ। ਹਾਂ, ਇਹ ਨਹੀਂ ਛਿੱਗੀ ਹੋ ਗਈ ਇਹ।
ਠੀਕ ਆ ਬਾਈ, ਕਿੰਨੇ ਦੰਦ ਹੋਊਗੀ, ਚਾਰ ਕਿ ਛੇ? ਛਿੱਗੀ ਹੋ ਗਈ। ਠੀਕ ਆ ਬਾਈ। ਅੱਛਾ, ਰੇਟ ਬਾਈ ਕੀ ਰਹੂਗਾ ਇਹਦਾ?
ਯਾਰ ਰੇਟ ਬਈ ਲੈਣ ਦੇਣ ਵਾਲਾ ਹੀ ਇੱਕ ਲੱਖ ਅੱਠ ਹਜ਼ਾਰ ਰੁਪਈਆ।
ਹੂੰ, ਇੱਕ ਲੱਖ ਅੱਠ ਫੜਾਉਣ ਵਾਲਾ ਰੱਸਾ ਜਮਾ।
ਠੀਕ ਆ।
ਬਾਈ ਕਿਵੇਂ ਆ ਬਾਈ?
ਚਵਾਈ ਮੈਂ ਨਾ ਮੈਂ ਬੰਬਾ ਚਵਾਈ ਪੋਲੀ ਬਹੁਤ ਆ, ਕੋਈ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ।
ਠੀਕ ਆ ਬਾਈ, ਲੇਵਾ ਲੂਵਾ ਕੱਟੀ ਦਾ ਚੰਗਾ ਹਨਾ,
ਉਹ ਮਾੜੀ ਜੀ ਵਿਚਾਲੇ ਛਾਂਗ ਜ਼ਰੂਰ ਆ, ਪਰ ਚੱਲਦੀ ਨਹੀਂ ਬਈ ਉਹ, ਕੱਲੀ ਫੋਟ ਆ, ਉਹ ਚੱਲਦੀ ਨਹੀਂ ਪਰ
ਉਹ ਫੋਟ ਹੀ ਆ। ਠੀਕ ਆ, ਠੀਕ ਬਾ। ਇਹ ਗੱਲ ਦੱਸੀ ਵੀ ਜਿਵੇਂ ਪਹਿਲਾਂ ਨਾ ਝੋਟੀ ਨੇ ਲੇਵਾ ਲੂਵਾ ਬਹੁਤ ਚੰਗਾ ਤਿਆਰ ਕੀਤਾ ਹਨਾ।
ਬਹੁਤ ਚੰਗਾ ਲੇਵਾ ਯਾਰ।
ਹੂੰ, ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹ ਰੇਟ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ ਰੁਪਏ, ਲਾਡ ਪਿਆਰ ਹੋ ਜੂ।
ਤੀਜਾ ਸੂਆ ਮੈਂ ਸੂਈ ਆ, ਅੱਜ ਇਹਨੂੰ ਅੱਠ ਨੌਵਾਂ ਦਿਨ ਆ ਸੂਈ ਨੂੰ, ਠੀਕ ਆ।
ਠੀਕ ਆ, ਠੀਕ ਆ ਬਾਈ,
ਤੇ ਇਸ ਲਈ ਗਿਆਰਾਂ ਕਿਲੋ ਦੁੱਧ ਹੋਊਗਾ।
ਕੰਡੇ ਵਾਲਾ ਹੈ।
ਹਾਂ,
ਤੇ ਇਹਦੀ ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਚੋਈ ਬਾਈ ਤਿੰਨਾਂ ਮਹੀਨੇ ਨੇ ਆ, ਪੋਲੀ ਦੇ ਕੋਈ ਭੂਰ ਚ ਨਹੀਂ, ਕੋਈ ਛੱਟਾ ਨਹੀਂ ਆ, ਕੋਈ ਗੰਢ ਨਹੀਂ, ਮਰੋੜੀ ਨਹੀਂ, ਐ ਵਧੀਆ।
ਠੀਕ, ਓਕੇ ਆ ਜਾਵਾਂ ਹੈ।
ਹਾਂ ਹਾਂ,
ਠੀਕ ਆ ਬਾਈ, ਇਹਨੂੰ ਥੋੜਾ ਜਿਹਾ ਪਾਸਾ ਹਨਾ।
ਇਹ ਉੱਨੀ ਇੱਕੀ ਰੱਖਦੀ ਆ ਹੈਗਾ।
ਹੂੰ ਹੂੰ, ਉਂਝ ਵੱਡੀ ਵੱਡੀ ਬਹੁਤ ਆ ਮੈਂ ਹਨਾ, ਕੱਦ ਕੁੱਦ ਬਹੁਤ ਆ ਕਰਮਾਂ ਵਾਲੀ ਦਾ ਯਾਰ, ਬਾਹੂ ਬੂ ਬਹੁਤ ਚੰਗਾ।
ਝੋਟੀ ਬਹੁਤ ਚੰਗੀ ਹੈ ਯਾਰ। ਹਾਂ,
ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਪਚਾਨਵੇਂ ਹਜ਼ਾਰ ਰੁਪਏ।
ਇਹਦਾ ਪਚਾਨਵੇਂ ਹਜ਼ਾਰ ਰੁਪਇਆ। ਜੇ ਕੋਈ ਕਵੇ ਬੰਨੀ ਬੈਠਾ ਕੱਟਾ ਗੋਲ ਜੇ ਸਿੰਘ ਵਾਲੇ, ਇਹਦੀ ਕੀ ਡਿਟੇਲ ਜੀ?
ਇਹ ਬਈ ਅਰਜਨ ਘੁੰਗੜ ਦਾ, ਇੱਥੇ ਇਹਦੀ ਮਾਂ ਦਾ ਨੌ ਉੱਨੀ ਕਿਲੋ ਛੇ ਸੌ ਗ੍ਰਾਮ ਤੇ ਤੇ ਐ ਬਰੀਕ ਆਉਂਦੀ ਨਾ, ਐ ਸਿੰਘ ਬਣਿਆ, ਪਰ ਰੀਜਨਲ ਸਿੰਘ ਹੈ ਇਹਦਾ।
ਹਾਂ, ਹੂੰ, ਹਾਂ ਹਾਂ, ਰੀਜਨਲ ਆ ਹਨਾ।
ਹਾਂ, ਕੋਈ ਐ ਨਹੀਂ ਕਟਾ ਕਿੱਡਾ ਕਟਾ ਵੇਲਾ, ਅਜੇ ਬਾਈ ਮਹੀਨੇ ਉਮਰ ਹੈ ਇਹਦੀ, ਤੇ ਕਟਾ ਕਿੱਥੇ ਜਾਣਾ ਇਹ।
ਹੂੰ, ਹਾਂ, ਖੜਨੀ ਖੁੜਨੀ ਵੇ ਕਿੱਡੀ ਚੰਗੀ ਆ ਯਾਰ, ਬਾਲੀ ਬਹੁਤ ਟੌਪ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਸਤਿ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚ ਤੇ ਚੋਪੜੇ ਮਹੱਲੇ ਦੇ ਵਿੱਚ ਤੇ ਅਮਨਦੀਪ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਹਾਂ। ਬੱਸ ਸਟੈਂਡ ਆ ਜਿਹੜੀ ਉਸ ਦੇ ਨੇੜੇ ਬਿਲਕੁਲ ਬਾਈ ਦਾ ਘਰ ਆ ਮਿੱਤਰੋ, ਕੋਟਕਪੂਰੇ ਸ਼ਹਿਰ ਦੇ ਵਿੱਚ। ਤੇ ਅਮਨੇ ਬਾਈ ਦੇ ਕੋਲੋਂ ਅੱਜ ਤੁਹਾਨੂੰ ਚਾਰ ਜਾਨਵਰ ਦਿਖਾਉਣੇ। ਇੱਕ ਤਾਂ ਮਿੱਤਰੋ ਟੌਪ ਦਾ ਤੁਹਾਨੂੰ ਕੱਟਾ ਵਿਖਾਉਣਾ ਵਾ ਤੇ ਤਿੰਨ ਵਿਖਾਉਣੀਆਂ ਵਾ ਤੁਹਾਨੂੰ ਮੱਝਾਂ, ਦੋ ਮੋਹਰਾਂ ਤੇ ਇੱਕ ਬੂਰੀ। ਸਾਰੀ ਗੱਲਬਾਤ ਕਰਦੇ ਆਂ, ਡਿਟੇਲ ਜਾਣਦੇ ਆਂ, ਕੱਟੇ ਤੋਂ ਹੀ ਆਪਾਂ ਸ਼ੁਰੂਆਤ ਕਰਾਂਗੇ। ਮਿਲਦੇ ਆਂ ਬਾਈ ਨੂੰ, ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਵੀਰੇ।
ਸ਼੍ਰੀ ਅਕਾਲ ਬਾਈ ਜੀ। ਸਤਿ
ਹੋਰ ਅਮਨਦੀਪ ਬਾਈ, ਘਰ ਪਰਿਵਾਰ ਸਿਹਤਾਂ ਬਾਈ?
ਸ਼੍ਰੀ ਅਕਾਲ ਬਾਈ ਜੀ।
ਠੀਕ ਆ। ਅੱਛਾ ਅਮਨੇ ਬਾਈ, ਅੱਜ ਕਿੰਨੇ ਜਾਨਵਰ ਆ ਭਰਾ?
ਆਪਣਾ ਬਾਈ ਤਿੰਨ ਮੱਝਾਂ, ਦੋ, ਇੱਕ ਪਹਿਲਾਂ ਨਾ, ਇੱਕ ਦੂਜਾ ਨਾ, ਇੱਕ ਤੀਜੇ ਸੂਏ ਆ, ਤੇ ਇੱਕ ਕੱਟਾ ਆ ਗਿਆ ਆਪਣਾ।
ਠੀਕ ਆ, ਠੀਕ ਆ, ਠੀਕ ਆ ਬਾਈ, ਤੇ ਇੱਕ ਕੱਟਾ ਆ ਗਿਆ। ਅੱਛਾ, ਸ਼ੁਰੂਆਤ ਕਰੀਏ ਆਪਾਂ ਬੂਰੀ ਤੋਂ ਹਨਾ।
ਹਾਂਜੀ,
ਤੇ ਮੈਨੂੰ ਐ ਦੱਸ ਯਾਰ ਵੀ ਬੂਰੀ ਝੋਟੀ ਆ ਜਿਹੜੀ, ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਬਾਈ, ਤੇ ਅੱਜ ਤੀਜਾ ਦਿਨ ਆ ਸੂਈ ਨੂੰ।
ਠੀਕ ਆ, ਤੀਜਾ ਦਿਨ ਅੱਜ ਸੂਈ ਨੂੰ ਆ। ਕਿੰਨਾ ਦੁੱਧ ਤਿਆਰ ਖੋਲਦੇ ਬਾਈ?
ਹਾਂ, ਤੇ ਨੌ ਕਿਲੋ ਬੋਲਾ ਹੋਵੇ ਇਹ ਥੱਲੇ।
ਤੀ ਨੌ ਕਿਲੋ ਬੋਲਾ ਇਹਦੇ ਥੱਲੇ ਰੈਡੀ ਹੋਊਗਾ ਹੈ।
ਹਾਂ, ਚਵਾਈ ਤਾਂ ਬਹੁਤ ਪੋਲੀ ਆ, ਮੱਝ ਧਾਰਾਂ ਹੀ ਮਾਰਦੇ ਆ ਕੋਈ ਚੱਕਰ।
ਚਵਾਈ ਕਿਵੇਂ ਆ ਬਾਈ? ਠੀਕ ਹੈ, ਕੱਟਾ ਕੇ ਕੱਟੀ ਆ ਮਗਰ ਬਾਈ?
ਕੱਟਾ ਬਾਈ ਕੱਟਾ।
ਕੱਟਾ ਮਗਰਾਂ ਦੇ ਹੈ।
ਜੇ ਕੱਟੀ ਹੁੰਦੀ ਫਿਰ ਤਾਂ ਵੀ ਦਸ ਹਜ਼ਾਰ ਦਾ ਫਰਕ ਪੈ ਜਾਣਾ ਸੀ ਮੈਂ ਦਾ।
ਠੀਕ। ਹੂੰ ਇੱਕ ਗੱਲ ਹੋਰ ਆ ਬਾਈ, ਪਿਓਰ ਗੁਲਾਬੀ ਤੇ ਤਿਲਾਂ ਵਾਲੀ ਪੂਰੀ ਆ ਹਨਾ, ਇਹ ਗੱਲ ਮੰਨਣੀ ਪੈਣੀ ਆ। ਪਿਓਰ ਗੁਲਾਬੀ ਚਮੜੀ ਦੇ ਵਿੱਚ ਪੂਰੀ ਝੋਟੀ ਆ ਮਿੱਤਰੋ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਤੁਸੀਂ ਆਪ ਵੀ ਵੇਖੋ, ਲੇਵੇ ਦੀ ਬੜੀ ਸਟਰੋਂਗ ਆ। ਮੰਨ ਲਓ ਕਰਮਾਂ ਵਾਲੀ ਦੁੱਧ ਤਾਂ ਬਾਰਾਂ ਤੇਰਾਂ ਕਿਲੋ ਦੇ ਦਊਗੀ ਬਾਈ ਹਨਾ।
ਚਵਾਈ ਚੁਈ ਬਾਈ ਚੌਦਾਂ ਕਿਲੋ ਦੁੱਧ ਦੇਊਗੀ ਆਰਾਮ ਨਾਲ, ਇਹ ਖੁੱਲ ਕੇ ਚੌਦਾਂ ਖੁੱਲਾ।
ਹੂੰ ਦੇਣਾ ਚਾਹੀਦਾ, ਝੋਟੀ ਕਮਾਲ ਦੀ ਆ, ਅੰਗ ਉਂਗ ਬਹੁਤ ਚੰਗੇ ਲੱਗੇ ਹਨਾ।
ਚੌਦਾਂ ਲੀਟਰ ਝੋਟੀਆਂ ਉਹਦੇ ਨਾਲ ਤਾਂ ਕੀ ਕੀਤਾ।
ਹੂੰ ਆ ਦੰਦਾਂ 'ਚ ਹੀ ਆ।
ਦੰਦਾਂ ਇਹ ਝੋਟੀ ਜਵਾਨ ਨਹੀਂ ਗੀ ਬਾਈ। ਹਾਂ, ਇਹ ਨਹੀਂ ਛਿੱਗੀ ਹੋ ਗਈ ਇਹ।
ਠੀਕ ਆ ਬਾਈ, ਕਿੰਨੇ ਦੰਦ ਹੋਊਗੀ, ਚਾਰ ਕਿ ਛੇ? ਛਿੱਗੀ ਹੋ ਗਈ। ਠੀਕ ਆ ਬਾਈ। ਅੱਛਾ ਰੇਟ ਬਾਈ ਕੀ ਰਹੂਗਾ ਇਹਦਾ?
ਇਹ ਰੇਟ ਬਈ ਲੈਣ ਦੇਣ ਵਾਲਾ ਹੀ ਇੱਕ ਲੱਖ ਅੱਠ ਹਜ਼ਾਰ ਰੁਪਈਆ।
ਹੂੰ ਇੱਕ ਲੱਖ ਅੱਠ ਫੜਾਉਣ ਵਾਲਾ ਰੱਸਾ ਜਮਾਂ ਡਾਲੇ ਤੇ ਚੜਾਉਣ ਵਾਲਾ।
ਉਹ ਛੱਡ ਦਿਆਂਗੇ ਮਾੜਾ ਮੋਟਾ ਕੋਈ ਐਂਦਾ ਭੈਣ ਭਰਾ ਬੰਨਿਆ ਤਾਂ ਹੁੰਦਾ ਨਹੀਂ ਕੋਈ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਇੱਕ ਲੱਖ ਤੇ ਅੱਠ ਹਜ਼ਾਰ ਰੁਪਈਆ ਡਿਮਾਂਡ ਆ, ਮਾਨਤਾਨ ਹੋ ਜਾਊਗਾ।
ਇਹ ਭੈਣ ਹਰ ਇੱਕ ਭੈਣ
ਦੂਜਾ ਸੂਆ ਝੋਟੀ ਆ, ਪਰਸੋਂ ਦੀ ਸੂਈ ਆ, ਨੌ ਕਿਲੋ ਬੋਲਾ ਤਿਆਰ ਆ ਕਰਮ ਵਾਲੀ ਦੇ ਥੱਲੇ।
ਹਰ ਇੱਕ ਭੈਣ ਭਰਾ ਨੂੰ ਛੱਡਣਾ
ਲੇਵੇ ਲੂਵੇ ਵੱਲੋਂ ਪੂਰੀ ਜ਼ਬਰਦਸਤ।
ਨਾ ਪੁੱਤ।
ਤਿਲਾਂ ਤੇ ਵੇਖੋ ਤੁਸੀਂ ਕਰਮ ਵਾਲੀ ਦੇ ਵਿੱਚ, ਤਿਲਾਂ ਵਾਲੀ ਪੂਰੀ ਪਿਓਰ ਗੁਲਾਬੀ ਚਮੜੀ ਦੇ ਵਿੱਚ ਤੁਸੀਂ ਦੇਖ ਸਕਦੇ ਆ ਮਿੱਤਰੋ। ਕੁਆਲਿਟੀ ਬਹੁਤ ਜ਼ਬਰਦਸਤ ਆ ਝੋਟੀ ਦੇ ਵਿੱਚ। ਜਿਹੜੇ ਭਰਾ ਨੂੰ ਬੂਰੀ ਦਾ ਸ਼ੌਂਕ ਆ, ਉਹਦੇ ਲਈ ਇਹ ਚੀਜ਼ ਪੂਰੀ ਲਾਹੇਵੰਦ ਆ ਮਿੱਤਰੋ। ਇਹ ਇੱਕ ਨੰਬਰ ਤੇ ਸੀ। ਦੋ ਨੰਬਰ ਤੇ ਝੋਟੀ ਆ ਜਿਹੜੀ ਬਾਈ?
ਇਹ ਬਾਈ ਪਹਿਲਾਂ ਝੋਟੀ ਆ।
ਅੱਛਾ ਪਹਿਲਾਂ ਨਾ ਇਹ ਵੀ ਹੈ।
ਹਾਂ, ਤੇ ਕੱਟੀ ਮਗਰ ਇਹਦੇ ਅੱਜ ਨੂੰ ਸਤਾਰਾਂ ਦਿਨ ਹੋ ਗਏ ਸੂਈ ਨੂੰ।
ਠੀਕ। ਅੱਜ ਸਤਾਰਾਂ ਦਿਨ ਹੋ ਗਏ ਸੂਈ ਨੂੰ, ਕੱਟੀ ਜਾਂਦੇ ਮਗਰ ਆ, ਦਸ ਲੀਟਰ ਐਨ ਕੰਡੇ ਵਾਲਾ।
ਹਾਂ ਬਾਈ, ਤੇ ਦਸ ਲੀਟਰ ਦੁੱਧ ਆ ਇਸ ਲਈ ਉੱਤੇ ਹੋਊਗਾ ਦਸ ਤੋਂ, ਪਰ ਆਪਾਂ ਦਸ ਕਰਕੇ ਦੇਵਾਂਗੇ।
ਠੀਕ ਆ। ਚਵਾਈ ਕਿਵੇਂ ਆ ਬਾਈ?
ਚਵਾਈ ਮੈਂ ਨਾ ਮੈਂ ਬੰਬਾ ਚੋਇਆ ਪੋਲੀ ਬਹੁਤ ਆ, ਕੋਈ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਗਾ।
ਠੀਕ ਆ ਬਾਈ, ਲੇਵਾ ਲੂਵਾ ਕੱਟੀ ਦਾ ਚੰਗਾ ਹਨਾ,
ਉਹ ਮਾੜੀ ਜੀ ਵਿਚਾਲੇ ਮ- ਛਾਂਗ ਜ਼ਰੂਰ ਆ, ਪਰ ਚੱਲਦੀ ਨਹੀਂ ਬਾਈ ਉਹ।
ਉਹ ਫੋਟ ਹੀ ਆ।
ਕੱਲੀ ਫੋਟ ਆ, ਉਹ ਚੱਲਦੀ ਨਹੀਂ ਪਰ
ਠੀਕ ਆ। ਠੀਕ ਬਾ ਇਹ ਗੱਲ ਦੱਸੀ ਵੀ ਜਿਵੇਂ ਪਹਿਲਾਂ ਨਾ ਝੋਟੀ ਨੇ ਲੇਵਾ ਲੂਵਾ ਬਹੁਤ ਚੰਗਾ ਤਿਆਰ ਕੀਤਾ ਹਨਾ।
ਬਹੁਤ ਚੰਗਾ ਲੇਵਾ ਯਾਰ।
ਹੂੰ ਅੱਛਾ ਇਹਦਾ ਰੇਟ ਕੀ ਰਹੂਗਾ ਬਾਈ?
ਇਹ ਰੇਟ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ ਰੁਪਏ। ਲਾਡ ਪਿਆਰ ਹੋ ਜੂ ਇਹਦੇ ਵਿੱਚੋਂ ਥੋੜਾ ਬਹੁਤਾ।
ਇਹ ਮਾੜਾ ਮੋਟਾ।
ਠੀਕ ਆ। ਲੈ ਵੀ ਮਿੱਤਰੋ, ਪਚਾਸੀ ਹਜ਼ਾਰ ਦੇ ਵਿੱਚ ਝੋਟੀ ਮਿਲ ਜੂਗੀ। ਟਕਾ ਕੇ ਸੂਆ ਚੋਲਿਆ ਜੇ ਤੇ ਜਦੋਂ ਤੋਕੜ ਗੱਭਣ ਹੋ ਗਈ ਆਮਣੇ ਨੂੰ ਫਿਰ ਫੜਾ ਦਿਆ ਜੇ, ਭਾਵੇਂ ਮੇਰਾ ਮਨ ਕਹਿੰਦਾ ਜਿੱਥੇ ਜਿਹਨੇ ਲੈਣ।
ਉਹ ਕੱਟੀ ਉਹ ਕੱਟੀ ਆ, ਸਤਾਰਾਂ ਦਿਨਾਂ ਕੁਛ ਵੀ ਨਾ ਜਾਵੇ।
ਇਹਦਾ ਆ ਸਤਾਰਾਂ ਦਿਨਾਂ ਦੀ ਸੂਈ ਥੱਲੇ ਕੱਟੀ ਕੱਟੀ ਇਹਦੇ ਮਗਰ ਆ ਮਿੱਤਰੋ, ਦੇਖ ਸਕਦੇ ਆ। ਕੋਈ ਘਾਟੇ ਵਾਲਾ ਸੌਦਾ ਨਹੀਂ ਇਹ ਝੋਟੀ ਪਚਾਸੀ ਹਜ਼ਾਰ ਵਾਲੀ ਆ ਜਿਹੜੀ, ਕਿਉਂਕਿ ਇਹੋ ਜਿਹੀ ਝੋਟੀ ਤੋਕੜ ਗੱਭਣ ਹੋ ਕੇ ਵੀ ਕਿੱਥੇ ਵਿਕ ਜਾਂਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਭਰਾਵਾਂ ਨੂੰ ਆਪ ਵੀ। ਅੱਛਾ ਬਈ ਅਮਨਦੀਪ, ਆ ਜਿਹੜੀ ਤਿੰਨ ਨੰਬਰ ਤੇ ਮੈਂ ਆ ਬਾਈ।
ਇਹ ਬਾਈ ਤੀਜਾ ਸੂਆ ਮੈਂ ਸੂਈ ਆ, ਅੱਜ ਇਹਨੂੰ ਅੱਠ ਨੌਵਾਂ ਦਿਨ ਆ ਸੂਈ ਨੂੰ, ਠੀਕ ਆ।
ਠੀਕ ਆ, ਠੀਕ ਆ ਬਾਈ,
ਤੇ ਇਸ ਲਈ ਗਿਆਰਾਂ ਕਿਲੋ ਦੁੱਧ ਹੋਊਗਾ।
ਕੰਡੇ ਵਾਲਾ ਹੈ।
ਹਾਂ,
ਤੇ ਇਹਦੀ ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਚੋਈ ਬਾਈ ਤਿੰਨਾਂ ਮਹੀਨੇ ਨੇ ਆ, ਪੋਲੀ ਦੇ ਕੋਈ ਭੂਰ ਚ ਨਹੀਂ, ਕੋਈ ਛੱਟਾ ਨਹੀਂ ਆ, ਕੋਈ ਗੰਢ ਨਹੀਂ, ਮਰੋੜੀ ਨਹੀਂ, ਐ ਵਧੀਆ।
ਓਕੇ ਆ ਜਾਵਾਂ ਹੈ।
ਹਾਂ ਹਾਂ,
ਠੀਕ ਆ ਬਾਈ, ਇਹਨੂੰ ਥੋੜਾ ਜਿਹਾ ਪਾਸਾ ਹਨਾ।
ਇਹ ਉੱਨੀ ਇੱਕੀ ਰੱਖਦੀ ਆ ਹੈਗਾ।
ਹੂੰ ਹੂੰ ਉਂਝ ਵੱਡੀ ਵੱਡੀ ਬਹੁਤ ਆ ਮੈਂ ਹਨਾ, ਕੱਦ ਕੁੱਦ ਬਹੁਤ ਆ ਕਰਮ ਵਾਲੀ ਦਾ ਯਾਰ, ਬਾਹੂ ਬੂ ਬਹੁਤ ਚੰਗਾ।
ਝੋਟੀ ਬਹੁਤ ਚੰਗੀ ਹੈ ਯਾਰ। ਹਾਂ,
ਅੱਛਾ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਪਚਾਨਵੇਂ ਹਜ਼ਾਰ ਰੁਪਇਆ।
ਇਹਦਾ ਪਚਾਨਵੇਂ ਹਜ਼ਾਰ ਰੁਪਇਆ। ਜੇ ਕੋਈ ਕਵੇ ਵੀ ਆਪਣੇ ਚੱਕ ਪੈਸੇ ਸਾਰੇ ਖਾਤੇ 'ਚ ਪਾ, ਮੈਂ ਆ ਡੈਰੀ ਵਾਲਾ, ਮੈਂ ਕਰਦਾ ਦੁੱਧ ਦਾ ਕੰਮ, ਤੇ ਤਿੰਨੇ ਮਈਆਂ ਦੇ ਭੇਜ ਭੇਜ ਦੇਂਗਾ ਪੈਸੇ ਪਵਾ ਲਈ ਸਾਰੇ ਖਾਤੇ 'ਚ, ਆਪਦੇ ਚਵਾਈ ਪਾਸ ਕਰਾ ਦੀ ਗੱਲਬਾਤ।
ਹੂੰ, ਭੇਜ ਦਿਆਂਗੇ ਬਾਈ, ਭੇਜ ਦਿਆਂਗੇ ਬਾਈ। ਬਾਈ ਅਗਲਾ ਤਿੰਨ ਟਾਈਮ ਝੋਵੇ, ਪਹਿਲਾ ਡੰਗ ਛੱਡ ਦੇਵੇ, ਠੀਕ ਆ ਨਾ, ਦੂਜੇ ਦੋ ਡੰਗ ਝੋਵੇ,
ਹੂੰ ਠੀਕ ਆ, ਠੀਕ ਆ, ਠੀਕ ਆ ਬਾਈ ਜੀ।
ਓਕੇ।
ਫਿਰ ਆਪਾਂ ਨੂੰ ਕੋਈ ਇਤਰਾਜ਼ ਨਹੀਂ, ਆਪਣੇ ਘਰੇ ਅਗਲਾ ਆ ਕੇ ਚੋਵੇ, ਕੋਈ ਆਪਾਂ ਨੂੰ ਕੋਈ ਕੋਈ ਇਤਰਾਜ਼ ਨਹੀਂਗਾ।
ਹਾਂ, ਤਸੱਲੀ ਕਰੇ। ਹਾਂ, ਸਹੀ ਗੱਲ ਆ ਬਾਈ।
ਅਗਲੇ ਨੇ ਪੈਸੇ ਦੇਣੇ, ਆਪਾਂ ਟਾਈਮ ਲੈਣੇ ਆਪਾਂ।
ਹੂੰ, ਜੇ ਕੋਈ ਤਿੰਨੇ ਇਕੱਠੀਆਂ ਲੈ ਲਵੇ ਮਾਣ ਤਨ ਖੁੱਲਾ।
ਤਿੰਨੇ ਲਵੇ ਯਾਰ, ਆਪਣੇ ਕੱਟਾ ਵੀ ਨਾਲ ਲਵੇ, ਸਰ ਆਪਦੀ ਤਸੱਲੀ ਕਰਕੇ ਲਵੇ, ਆਪਾਂ ਤਾਂ ਇਹ ਕਹਿੰਦੇ ਆ।
ਹਾਂ, ਠੀਕ ਆ ਬਾਈ, ਠੀਕ ਆ। ਅੱਛਾ, ਇਹ ਤਾਂ ਹੋ ਗਿਆ ਮੱਝਾਂ ਤੇ ਇੱਕ ਆ ਯਾਰ ਹੀਰਾ ਜਿਹਾ ਬੰਨੀ ਬੈਠਾ ਕੱਟਾ ਗੋਲ ਜੇ ਸਿੰਗ ਵਾਲਿਆਂ ਦੀ ਕੀ ਡਿਟੇਲ ਜੀ?
ਇਹ ਬਈ ਅਰਜਨ ਘੁੰਗੜ ਦਾ, ਇੱਥੇ ਇਹਦੀ ਮਾਂ ਦਾ ਨੌ ਉੱਨੀ ਕਿਲੋ ਛੇ ਸੌ ਗ੍ਰਾਮ ਦੁੱਧ ਆ।
ਠੀਕ ਆ, ਇੱਥੇ ਇੱਥੇ ਲੋਕਲ ਹੀ ਆ ਮੈਂ ਇਹਦੇ।
ਆਪਾਂ ਇੱਥੋਂ ਨੇੜਿਓਂ ਲਿਆ, ਫਰੀਦਕੋਟ ਦੇ ਨਾਲ ਹੀ ਨਾਲ ਹੀ ਪਿੰਡ ਆ।
ਠੀਕ ਆ ਬਾਈ,
ਤੇ ਉਹ ਮੁੰਡਾ ਚਲਾ ਗਿਆ ਕੈਨੇਡਾ, ਜਿਹਨੇ ਲਿਆ ਸੀ, ਪੱਟਾ ਪਾਲਿਆ ਸੀ ਘਰੇ।
ਠੀਕ ਆ ਬਾਈ, ਓਕੇ।
ਤੇ ਉਹ ਬਾਪੂ ਉਹਦਾ ਕਹਿੰਦਾ ਵੀ ਆਪਾਂ ਹੁਣ ਵੇਚ ਦੇਣਾ, ਤੇ ਆਪਾਂ ਉਹਦੇ ਨਾਲ ਵਾਅਦਾ ਕਰਕੇ ਲਿਆ।
ਠੀਕ ਆ,
ਮੈਂ ਕਿਹਾ ਵੀ ਆਪਾਂ ਦੇਵਾਂਗੇ ਸ਼ੌਕੀਨ ਬੰਦੇ ਨੂੰ, ਠੀਕ ਆ ਨਾ, ਊਂ ਦਿੰਦੇ ਨਹੀਂ ਕਿਸੇ ਨੂੰ।
ਹਾਂ ਠੀਕ ਆ ਬਾਈ, ਹਾਂ ਹਾਂ, ਸਿਆਣੀ ਗੱਲ ਆ।
ਅਗਲੇ ਨਾਲ ਗੱਲ ਕਰਾ ਕੇ ਦੇਊਂਗਾ ਮੈਂ ਜਿਹਤੋਂ ਲਿਆ।
ਹਾਂ ਸਿਆਣੀ, ਠੀਕ ਆ ਬਾਈ, ਹਾਂ ਠੀਕ ਆ ਬਾਈ,
ਅਰਜਨ ਕੁੰਗੜ ਦਾ ਇਹ, ਬਾਈ ਮਹੀਨੇ ਉਮਰ ਇਹਦੀ, ਮਾਂ ਦਾ ਉੱਨੀ ਕਿਲੋ ਛੇ ਸੌ ਗ੍ਰਾਮ ਇਹਦਾ।
ਠੀਕ ਆ, ਮਾਂ ਦਾ ਦੁੱਧ ਹੈ। ਠੀਕ ਆ ਬਾਈ,
ਹਾਂ, ਤੇ ਜਿਹਨੇ ਡੀ ਐਨ ਏ ਕਰਾਉਣਾ ਆਪਦਾ ਕਰਾ ਲੇ।
ਵੀ ਫੁੱਲ ਗਰੰਟੀ ਆ ਯਾਨੀ ਕਿ।
ਹਾਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਇਹਦਾ।
ਠੀਕ ਆ ਬਾਈ, ਠੀਕ ਆ। ਅੱਛਾ,
ਆਪਾਂ ਨੂੰ ਨਹੀਂ ਪਤਾ ਵੀ ਕਿੱਥੋਂ ਹੁੰਦਾ ਤੇ ਕਿੱਥੋਂ ਨਹੀਂ ਹੁੰਦਾਗਾ, ਆਪਾਂ ਤਾਂ ਆਪਦੀ ਕਰ ਸਕਦਾ।
ਹਾਂ ਵੀ ਕਰਾਉਣਾ ਜਿੰਨੇ ਆਪਦੀ ਤਸੱਲੀ ਕਰਨੀ ਹੈ ਕਰ ਸਕਦਾ।
ਆਪਾਂ ਲਿਆ ਸ਼ੌਂਕ ਨੂੰ, ਠੀਕ ਹੈ ਨਾ।
ਠੀਕ ਹੈ, ਠੀਕ ਆ ਬਾਈ।
ਆਪਾਂ ਨੂੰ ਆਪਾਂ ਨੂੰ ਕੋਈ ਇਹਦਾ ਕੱਟੇ ਕੁੱਟੇ ਦਾ ਵਪਾਰ ਦਾ ਆਪਣਾ ਕੰਮ ਹੈ ਨਹੀਂਗਾ।
ਤੇ ਸ਼ੌਂਕੀ ਇਹ ਚੀਜ਼ ਸਾਂਭਣ ਵਾਲੀ ਆ।
ਆਪਾਂ ਤਾਂ ਮੈਂ ਲੈਣ ਗਏ ਸੀਗੇ, ਉਹ ਮੈਂ ਗਈ ਵਿਆਹ ਉਹਨਾਂ ਦੀ ਝੋਟੀ, ਆਪਾਂ ਨੂੰ ਉਹ ਕਹਿੰਦਾ ਵੀ ਕੱਟਾ ਵੇਚਣਾ ਸੀ, ਕੋਈ ਚੰਗਾ ਬੰਦਾ ਆਪਾਂ ਲੈ ਲਿਆ।
ਹਾਂ ਹਾਂ, ਵੀ ਘੈਂਟ ਲੱਗ ਗਿਆ। ਹਾਂ ਠੀਕ ਆ ਬਾਈ। ਇੱਕ ਗੱਲ ਆ, ਚੀਜ਼ ਆ ਕੱਟਾ ਮਾਲੀ ਬਹੁਤ ਟੌਪ ਦਾ ਤਿਆਰ ਹੋਣਾ।
ਹਾਂ, ਟੈਸਟੀਕਲ ਵੇਖ ਕੱਟੇ ਦੇ, ਨਾ ਨਾ ਮਾਰੀਏ
ਹੂੰ ਹਾਂ, ਡੰਡਾ ਨਾ ਮਾਰ ਚੜਾ।
ਜਿਹੜਾ ਹੱਥਾਂ
ਹੂੰ, ਚੱਲ ਕੋਈ ਨਾ, ਆਵੇ ਛੱਡ ਗਿਆ।
ਵੇਖ ਕੱਟੇ, ਟੈਸਟੀਕਲ ਵੇਖ ਕੱਟੇ ਦੇ ਕੋਈ ਹੈ।
ਹੂੰ, ਅੱਛਾ ਬਾਈ, ਇਹ ਕਿੰਨੇ ਦਾ ਦੇ ਦਈਏ ਯਾਰ?
ਇਹਦਾ ਮੁੱਲ ਨਹੀਂਗਾ, ਇਹਦਾ ਮੁੱਲ ਉਹ ਬੰਦੇ ਨਾਲ ਹੋਊਗਾ ਜਿਹਨੂੰ ਸ਼ੌਂਕ ਹੋਊਗਾ, ਫੋਨ ਤੇ ਹੋਵੇ ਇਹਦਾ ਮੁੱਲ।
ਫੋਨ ਤੇ ਹੋਊਗਾ ਆਈਡੀਆ ਜਿਹਾ ਇਹਦਾ ਵੀ ਕਿੱਥੇ ਜੇ ਗਰਾਰੀ।
ਇਹ ਉਹਦੇ ਨਾਲ ਫੋਨ ਦੇ ਉੱਪਰ ਮੇਰਾ ਭਰਾ ਕੋਈ ਐਵੇਂ ਮੈਸੇਜ ਆ ਕਰਕੇ ਕੋਈ ਇਤਰਾਜ਼ ਨਾ ਕਰੇ ਵੀ ਦੱਸਿਆ ਨਹੀਂ, ਜੇ ਉਹ ਨਹੀਂ ਕੀਤਾ।
ਹਾਂ ਹਾਂ
ਜਿਹਨੇ ਲੈਣਾ ਮੈਨੂੰ ਫੋਨ ਲਾ ਲਵੇ, ਮੈਂ ਉਹਦਾ ਮਾਨਤ ਨਾ ਕਰੂੰਗਾ ਫੁੱਲ।
ਹਾਂ, ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ,
ਕੋਈ ਆਪਣੇ ਚਾਰ ਜਣੇ ਆ ਜਾਣ, ਪੰਜ ਜਣੇ, ਕੱਟੇ ਥੱਲੇ ਕੇ ਲੈ ਜਾਣਾ ਉਹਦਾ ਭਰਾ ਵੇ ਲਾਵੇ ਉਹ ਫੋਨ ਬੰਦਾ।
ਹਾਂ ਲੈ ਵੀ ਮਿੱਤਰੋ, ਇੱਕ ਇੱਕ ਗੱਲ ਆ ਵੀ ਪੂਛ ਦੇ ਵਿੱਚ ਤੁਹਾਨੂੰ ਚਿੱਟਾ ਵਾਲ ਦੂਰਬੀਨ ਨਾਲ ਵੀ ਨਜ਼ਰ ਨਹੀਂ ਆਉਣਾ।
ਯਾਰ ਮੈਂ ਕਿਹਾ ਯਾਰ ਤੂੰ ਕਿਤੇ ਵੀ ਕੱਟੇ ਦੇ ਪਿੰਡੇ 'ਚੋਂ ਇੱਕ ਵੀ ਵਾਲ ਚਿੱਟਾ ਲੱਭਦੇ ਯਾਰ ਬੰਦਾ।
ਹਾਂ ਹਾਂ, ਸਹੀ ਗੱਲ ਆ ਬਾਈ।
ਬਈ ਬੁਲਾਵੇ ਫੋਨ ਮੈਨੂੰ ਉਹ ਕੱਟੇ ਬਾਰੇ ਬੰਦਾ ਫੋਨ ਜਿਹਨੇ ਲੈਣਾ, ਤੇਰਾ ਸ਼ੌਂਕ ਨਾਲ ਰੱਖਣਾ, ਐਵੇਂ ਉਹ ਨਾ ਕੱਟਿਆਂ ਨਾਲ ਫੋਨ ਲਾਈ ਜਾਣ ਵੀ ਅਸੀਂ ਮੁੜ ਕੇ ਮੰਡੀ ਪਾਉਣੇ ਕੱਲ੍ਹ ਨੂੰ ਚਾਰ ਇਕੱਠੇ ਕਰਕੇ।
ਇਹ ਲੈਣਾ, ਹਾਂ ਪਾਲੇ ਜਨ। ਹਾਂ, ਇਹ ਮੰਡੀ ਵਾਲਾ ਹੈ ਹੀ ਨਹੀਂ, ਨਾ ਹੀ ਉਹਨਾਂ ਦੇ ਕੰਮ ਦਾ ਇਹ।
ਉਹ ਬੰਦੇ ਨਾਲ ਮੈਨੂੰ ਫੋਨ ਲਾਉਣ ਤੇ ਨਾ ਆਪਾਂ ਦੇਣਾ ਨਾ ਉਹਨਾਂ ਦੀ ਰੇਂਜ ਚ ਆ ਇਹ, ਠੀਕ ਆ ਨਾ ਗੱਲ।
ਹਾਂ ਸਹੀ ਗੱਲ ਆ ਬਾਈ, ਕਿਉਂਕਿ ਬਲੱਡ ਲੈਣਾ ਜਿਹੜੀ ਉਹ ਵੀ ਹੈਵੀ ਸਟਰੋਂਗ ਆ, ਮਾਂ ਦਾ ਦੁੱਧ ਦਾ ਰਿਕਾਰਡ ਆ ਜਿਹੜਾ ਉਹ ਵੀ ਤੁਸੀਂ ਦੱਸਦਾ ਟੌਪ ਕਲਾਸ ਹਰ ਪੱਖ ਤੋਂ।
ਹਾਂ, ਤੇ ਝੋਟਾ ਕੱਟਾ ਵੇਖ, ਜਿਵੇਂ ਮਰਜ਼ੀ ਸਿੰਗੀ ਸੁੰਗੀ ਵੇਖ ਕੱਟੇ ਦੀ
ਇਹ ਨਹੀਂ ਗੱਲ ਹੈਗੀ ਜੇ ਤੁਸੀਂ ਮਈਆਂ ਦੇ ਵਿੱਚ ਜਾਂ ਤੁਸੀਂ ਡੈਰੀ ਦੇ ਵਿੱਚ ਮਾਲੀ ਤਿਆਰ ਕਰ ਲਿਆ ਤੇ ਕੱਲ੍ਹ ਨੂੰ ਕਰ।
ਆ ਸਰ, ਵੇ ਕੱਟੀ ਸਿੰਗੀ ਵੇ ਭਾਵੇਂ ਉਵੇਂ ਹੀ ਬਣਾਈ ਹੁੰਦੀ ਸਿੰਗੀ ਆਏ ਆ ਕੱਟੇ ਦੀ ਨਾ ਪਤਾ ਵੇ ਐ ਬਰੀਕ ਆਉਂਦੀ ਨਾ, ਐ ਸਿੰਘ ਬਣਿਆ ਪਰ ਰੀਜਨਲ ਸਿੰਘ ਆ ਇਹਦਾ।
ਹਾਂ ਹੂੰ ਹਾਂ ਹਾਂ, ਰੀਜਨਲ ਆ ਹਨਾ।
ਹਾਂ, ਕੋਈ ਐ ਨਹੀਂ ਕੱਟਾ ਕਿੱਡਾ ਕੱਟਾ ਵੇਲਾ, ਹਜੇ ਬਾਈ ਮਹੀਨੇ ਉਮਰ ਹੈ ਦੀ ਤੇ ਕੱਟਾ ਕਿੱਥੇ ਜਾਣਾ ਇਹ, ਇੱਥੋਂ ਲੇਵਾ ਚਾਲੂ ਹੋਣਾ ਮੈਂ ਇਹਦਾ।
ਹੂੰ ਹਾਂ, ਖੜਨੀ ਖੁੜਨੀ ਵੇਖ ਕਿੱਡੀ ਚੰਗੀ ਆ ਯਾਰ, ਬਾਲੀ ਬਹੁਤ ਟੌਪ ਦਾ ਤਿਆਰ ਹੋਣਾ। ਹੂੰ
ਇਹੀ ਚੀਜ਼ਾਂ ਇਹ ਚ ਕੁਆਲਟੀਆਂ ਕੱਲੀਆਂ।
ਹੂੰ ਹੂੰ ਚੀਜ਼ ਆ ਯਾਰ।
ਪੁੜਾ ਵੇਖ ਕਿੱਥੇ ਪਿਆ ਝੋਟਾ। ਹਾਂ, ਕੋਈ ਇਹ ਨਹੀਂ ਗਾ ਵੀ ਬਾਈ ਮਹੀਨੇ ਉਮਰ ਆ।
ਅੱਛਾ, ਇਹ ਬਾਈ ਮਹੀਨੇ ਉਮਰ ਆ ਜਾਂਦੀ ਹੈ, ਮਤਲਬ ਦੋਵਾਂ ਮਹੀਨਿਆਂ ਨੂੰ ਹੋ ਜੂ, ਦੋਵਾਂ ਸਾਲਾਂ ਦਾ ਦੋਵਾਂ।
ਹਾਂ, ਦੋ ਮਹੀਨੇ ਹੋ ਜੂ, ਪਰ ਹੀਰਾ ਇੱਕ ਇਹ
ਹੂੰ ਲੈ ਵੀ ਮਈਆਂ 'ਚ ਰੱਖਣ ਨੂੰ ਜਿੰਨੇ ਮਾਲੀ ਲੈਣਾ ਨਾ, ਮੇਰੇ ਹਿਸਾਬ ਦੇ ਨਾਲ ਤਾਂ ਗਹਿਣਾ ਵਾ। ਬਾਕੀ ਤੁਸੀਂ ਆਪਦੀ ਸੋਚ ਵਰਤਣੀ ਹੁੰਦੀ ਹੈ, ਕਿਉਂਕਿ ਹਰ ਇੱਕ ਬੰਦਾ ਆਪਦੇ ਦਿਮਾਗ ਨਾਲ ਚੱਲਦਾ ਵਾ, ਕਿਸੇ ਦੇ ਦਿਮਾਗ ਨਾਲ ਨਹੀਂ ਚੱਲਦਾ ਹੁੰਦਾ ਕੋਈ। ਇਹ ਜਾਨਵਰ ਸੀ ਪੂਰੀ ਝੋਟੀ ਦਾ ਇੱਕ ਲੱਖ ਅੱਠ ਹਜ਼ਾਰ ਰੁਪਿਆ ਡਿਮਾਂਡ ਆ। ਦੋ ਨੰਬਰ ਵਾਲੀ ਝੋਟੀ ਦੀ ਪਚਾਨਵੇਂ ਹਜ਼ਾਰ ਰੁਪਿਆ, ਪਚਾਸੀ ਹਜ਼ਾਰ ਰੁਪਿਆ ਸੌਰੀ ਡਿਮਾਂਡ ਆ।
ਨਹੀਂ, ਪਚਾਸੀ।
ਦੋ ਤਿੰਨ ਨੰਬਰ ਵਾਲੀ ਦੀ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਮਿੱਤਰੋ। ਤੇ ਕੱਟੇ ਦਾ ਰੇਟ ਬਾਈ ਕਰੂਗਾ ਫੋਨ ਦੇ ਉੱਤੇ। ਗੱਲਬਾਤ ਲਈ ਨੰਬਰ ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ, ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ, ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ।
ਇਕਾਹਠ ਚਾਰ ਇਕਾਹਠ।
ਸ਼ਹਿਰ ਕੋਟਕਪੂਰਾ, ਚੋਪੜਾ ਮੁਹੱਲਾ, ਅਮਨਦੀਪ ਬਾਈ ਦਾ ਨਾਮ ਆ, ਬੱਸ ਅੱਡੇ ਦੇ ਨੇੜੇ ਆ। ਜੇ ਥੱਕੇ ਪਏ ਕੱਢ ਕੱਢ ਕੇ ਗੇੜੇ ਆ, ਫਿਰ ਆ ਜਾਓ।